ਉੱਤਮ ਵਿਚਾਰਾਂ ਦੇ ਨਾਲ ਗੁਰਮੁਖ ਲੋਕ ਪ੍ਰਭੂ ਦੀ ਸ਼ਰਨ ਵਿੱਚ ਰਹਿਣ ਵਾਲੇ ਤਰ ਜਾਂਦੇ ਆ, ਤੇ ਜਿਹੜੇ ਮਨਮੁਖ, ਮਨ ਦੇ ਪਿੱਛੇ ਤੁਰਨਾ, ਇੱਕ ਗੁਰੂ ਦੇ ਹੁਕਮ ਵਿੱਚ ਚੱਲਣਾ, ਇੱਕ ਮਨ ਪਿੱਛੇ ਤੁਰਨਾ, ਇਹਦਾ ਹੀ ਭਾਵ ਹੈ ਗੁਰਮੁਖ ਤੇ ਮਨਮੁਖ। ਮਨ ਪਿੱਛੇ ਤੁਰਨ ਦੇ ਨਾਲ ਅਸੀਂ ਇਸ ਸਮੁੰਦਰ ਵਿੱਚ ਰੁੜ ਜਾਂਦੇ ਆ, ਪਤਾ ਨਹੀਂ ਕਿੱਧਰ ਨੂੰ ਚਲੇ ਜਾਂਦੇ ਆ, ਡੁੱਬ ਜਾਂਦੇ ਆ ਜਾਂ ਕਿਹੜੀਆਂ ਘੁੰਮਣ ਘੇਰੀਆਂ 'ਚ ਪੈ ਜਾਂਦੇ ਆ। ਪਰ ਜਦੋਂ ਗੁਰੂ ਜੀ ਕਿਰਪਾ ਕਰਦੇ ਨੇ ਫਿਰ ਸ਼ੁਭ ਵਿਚਾਰਾਂ ਨਾਲ ਤਰ ਜਾਈਦਾ। ਵਿਚਾਰ ਗੁਰੂ ਮਹਾਰਾਜ ਦੇ ਦਰ ਤੇ ਆ ਕੇ ਹੀ ਸ਼ੁਭ ਹੁੰਦੇ ਆ। ਸੋ ਸਵਾਮੀ ਜੀ ਮਹਾਰਾਜ ਦਾ ਇੱਕ ਸ਼ਬਦ ਹੈ ਲੋਪੋਂ ਵਾਲਿਆਂ ਦਾ, ਮਨ ਦੇ ਨਾਲ ਵਿਚਾਰ, ਮਨਾ ਜਾਗ ਰੇ ਖੋਲ ਕੇ ਵੇਖ ਚਸ਼ਮਾ, ਛੱਡੀ ਨਾਮਦਾਰ ਸੰਸਾਰ ਜਾਂਦੇ, ਇਸ ਦੁਨੀਆ ਸੁਹਾਵੇ ਬਾਗ ਵਿੱਚੋਂ ਕਿਹੜੇ ਦੇਸ਼ ਨੂੰ ਹੋਏ ਤਿਆਰ ਜਾਂਦੇ, ਉਥੋਂ ਆਣ ਨਾ ਕਿਸੇ ਨੇ ਖਬਰ ਦਿੱਤੀ, ਪਤਾ ਲੱਗੇ ਨਾ ਕਿੱਧਰ ਪਧਾਰ ਜਾਂਦੇ, ਮੁੜ ਕੇ ਮਿਲਣੇ ਦਾ ਦਰਬਾਰ ਸੀਗਾ, ਨਹੀਂ ਦੇ ਕੇ ਕੌਲ ਇਕਰਾਰ ਜਾਂਦੇ। ਇਹ ਜੀਵ ਹੈ ਨਾ ਜਿਹੜਾ ਸਮਾਂ ਮਾ, ਹੇ ਮਨ ਜਾਗਰਤ ਅਵਸਥਾ ਦੇ ਵਿੱਚ ਆ ਜਾ, ਤੂੰ ਸੁੱਤਾ ਪਿਆ, ਜਾਗ, ਅੱਖਾਂ ਖੋਲ ਕੇ ਦੇਖ ਲਾ, ਇਸ ਦੁਨੀਆ ਦੇ ਵਿੱਚੋਂ ਕਿੰਨੇ ਹੀ ਸੰਸਾਰ ਵਿੱਚੋਂ ਚਲੇ ਗਏ, ਕਿੱਧਰ ਗਏ ਕੋਈ ਭੇਦ ਨਹੀਂਗਾ, ਕਿਸੇ ਨੇ ਨਹੀਂ ਦੱਸਿਆ ਵੀ ਕਦੋਂ ਆਉਣਾ ਤੇ ਕਿੱਥੇ ਹੈ ਤੇ ਕੀ ਕਰਨਾ। ਇਹ ਸੰਸਾਰ ਦੇ ਵਿੱਚੋਂ ਜਦੋਂ ਜੀਵ ਚਲਿਆ ਜਾਂਦਾ ਬਸ ਥੋੜੇ ਦਿਨਾਂ ਦੀਆਂ ਯਾਦਾਂ ਰਹਿ ਜਾਂਦੀਆਂ। ਤੇ ਜਿਹੜੇ ਗੁਰਮੁਖ ਲੋਕ ਨੇ, ਗੁਰੂ ਦੇ ਸਿੱਖ ਨੇ, ਸੇਵਕ ਨੇ, ਭਗਤ ਨੇ, ਮਹਾਤਮਾ ਨੇ, ਗੁਣੀ ਗਿਆਨੀ ਲੋਕ ਹੈ, ਉਹਨਾਂ ਨੂੰ ਦੁਨੀਆ ਯਾਦ ਕਰਦੀ ਹੈ। ਆਮ ਜਿਹੜੇ ਸੰਸਾਰਕ ਲੋਕ ਆ, ਥੋੜੇ ਦਿਨਾਂ ਬਾਅਦ ਹੀ ਦੁਨੀਆ ਭੁੱਲ ਭੁਲਾ ਜਾਂਦੀ ਹੈ, ਕਿਉਂਕਿ ਇੱਥੇ ਉੱਤਮ ਸ੍ਰੇਸ਼ਟ ਕਰਮਾਂ ਵਾਲੇ ਲੋਕਾਂ ਨੂੰ ਯਾਦ ਕਰਿਆ ਜਾਂਦਾ ਵਾ। ਹੇ ਜੀਵ, ਮਨ ਦੇ ਨਾਲ ਵਿਚਾਰ ਸੋਚ ਕਰ ਲੈ, ਇੱਥੋਂ ਜਾਣਾ ਵਾ ਤੇ ਲੈ ਕੇ ਕੀ ਜਾਣਾ, ਲੈ ਕੇ ਆਇਆ ਕੀ ਹੈ, ਤੇਰੇ ਪੱਲੇ ਕੀ ਹੋਣਾ ਚਾਹੀਦਾ। ਇਹੀ ਗੋਹਜ ਜੀਵ ਨੂੰ ਗਿਆਨ ਹੈ ਜਿਹੜਾ ਇਹ ਗੁਰੂ ਤੋਂ ਬਿਨਾਂ ਨਹੀਂ ਮਿਲਦਾਗਾ। ਗੁਰੂ ਜੀ ਕਿਰਪਾ ਕਰਕੇ ਸਾਡੇ ਤੇ ਬਖਸ਼ਿਸ਼ ਕਰਕੇ ਸਾਨੂੰ ਜੀਵਨ ਦੀ ਜਾਂਚ ਦੱਸਦੇ ਆ। ਇਹ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਦਸਵੇਂ ਗੁਰੂ ਦਸ਼ਮੇਸ਼ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਕਿਰਪਾ ਕਰੀ, ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲਾਤਾ ਤੇ ਪਿਆਰਿਓ ਹੁਕਮ ਕਰਿਆ ਵੀ ਗੁਰੂ ਮਹਾਰਾਜ ਦਾ ਇੱਕ ਇੱਕ ਬਚਨ ਸਰਵਣ ਕਰੋ, ਉਹਨੂੰ ਵਿਚਾਰ ਕਰੋ, ਉਹਦੇ ਅਨੁਸਾਰ ਫਿਰ ਜੀਵਨ ਦੇ ਵਿੱਚ ਜੋ ਕਰਮ ਕਰਨੇ ਆ ਕਰੋ। ਜਦੋਂ ਅਸੀਂ ਗੁਰੂ ਦੇ ਹੁਕਮ ਵਿੱਚ ਰਹਿ ਕੇ ਜੀਵਨ ਦੇ ਕਰਮ ਕਰਾਂਗੇ, ਫਿਰ ਸਾਨੂੰ ਅਵਸਥਾ ਮਿਲੂਗੀ। ਇਹ ਜਿਹੜੀ ਅਵਸਥਾ ਵਾ, ਜਿਵੇਂ ਅਸੀਂ ਦੁਨਿਆਵੀ ਵਿੱਦਿਆ ਦੀ ਪ੍ਰਾਪਤੀ ਕਰ ਲੈਂਦੇ ਆ, ਉੱਥੋਂ ਡਿਗਰੀ ਮਿਲਦੀ ਆ, ਤੇ ਗੁਰੂ ਮਹਾਰਾਜ ਦੇ ਦਰਬਾਰ ਵਿੱਚ ਆ ਕੇ ਸਾਨੂੰ ਅਵਸਥਾ ਮਿਲਦੀ ਆ, ਜਿਹਨੂੰ ਸੇਵਕ, ਸਿੱਖ, ਗਿਆਨੀ, ਬੈਰਾਗੀ, ਤਿਆਗੀ, ਮਹਾਤਮਾ, ਬੇਅੰਤ ਅਵਸਥਾ ਨਹੀਂ, ਉਹਨੂੰ ਵਰਣਨ ਕਰਨ ਨਾਲ ਨਹੀਂ, ਉਹਦੀ ਪ੍ਰਾਪਤੀ ਕਰਨ ਦੇ ਲਈ ਕਰਮ ਕਰਨੇ ਪੈਂਦੇ ਆ। ਜੇ ਸੇਵਕ ਬਣਨਾ ਤਾਂ ਸੇਵਾ ਕਰਨਾ ਪਊਗਾ, ਜੇ ਦਾਤਾ ਬਣਨਾ ਫਿਰ ਦਾਨ ਕਰਨਾ ਪਊਗਾ। ਬੜੇ ਦ੍ਰਿਸ਼ਟਾਂਤ ਮਹਾਰਾਜ ਨੇ ਸਾਨੂੰ ਬਖਸ਼ਿਸ਼ ਕਰੇ ਆ। ਇਸ ਦੁਨੀਆ ਤੇ ਬੜੇ ਬੜੇ ਮਹਾਨ ਲੋਕ ਵੀ ਹੋਏ ਆ ਤੇ ਬੜੇ ਮਨਮੁਖ ਵੀ ਨੇ ਜਿਹੜੇ ਸਾਰਾ ਜੀਵਨ ਵਾਲੀ ਬਾਜੀ ਹਾਰ ਗਏ। ਆਪਣੇ ਮਨ ਦੇ ਉਹਨਾਂ ਦੇ ਭਾਵ ਸੀ ਵੀ ਸ਼ਾਇਦ ਅਸੀਂ ਦੁਨੀਆ ਦੇ ਵਿੱਚੋਂ ਬਹੁਤ ਵੱਡੀਆਂ ਪ੍ਰਾਪਤੀਆਂ ਕਰ ਲਈਆਂ, ਪਰ ਨਹੀਂ, ਇਸ ਦੁਨੀਆ ਦੇ ਵਿੱਚੋਂ ਹਾਰ ਕੇ ਚਲੇ ਗਏ ਤੇ ਬਾਜ਼ੀਆਂ ਜਿੱਤ ਕੇ ਉਹ ਗਏ ਨੇ ਜਿਨ੍ਹਾਂ ਨੇ ਗੁਰੂ ਦੇ ਹੁਕਮ ਦੀ ਪਾਲਣਾ ਕਰੀ ਹੈ।